ਆਹ ਬੜੀ ਅੱਤ ਦਾ ਕਾਲ ਅੱਜ ਸਾਡੇ ਹੈ। ਹੋਰ ਭਣ ਕਹਿੰਦੀ ਮੈਂ ਜੀਜੇ ਕੋਲੇ ਚਾਹ ਲੈ ਕੇ ਜਾਨੀ ਆ ਤੂੰ ਸਿੱ ਘਰੀ ਆਜੋ। ਕੁਝ ਕੰਮ ਕੇ ਤਾਂ ਕੰਮ ਹੀ ਬਾਲੇ ਨਹੀਂ ਗੇ ਮੈਂ ਆਉਂ ਹੱਥ ਨੇ ਜੇ। ਮੈਂ ਕਹਿੰਨਾ ਤੂੰ ਇੱਧਰੋਂ ਆ ਜਾ ਕੋਈ ਵੀ ਮਾਰਾਂਗੇ ਚਾਰ ਗੱਲਾਂ। ਫੇਰ ਭੈਣ ਆਉਂਦੀ ਆ ਨਾਲ ਇਹ ਗੱਲਾਂ ਕਿੱਥੇ ਮਾਰਨ ਦਊਗੀ। ਛੇੜਦੇ ਹੋ ਕੇ ਮਾਰਾਂਗੇ। ਚੱਲ ਚੰਗਾ ਭੈਣ। ਭੈਣ ਆਉਂਦੀ ਹੈਗੀ ਫੇਰ ਚਾਹ ਲੈ ਕੇ। ਆ ਇਹਦੇ ਨਾਲ ਹੀ ਆਜਾ ਚੱਲ ਮਾਰ ਕੇ।

गर्मी जाइए चल चल कोई ना करे भी मैं की करू भे फिर जी नहीं लगना मेरा करे भी चार। मैं डोलू चार। पाला फिर ला फिर चल दिया पालो चाह डोलू चल दे फिर